KanchanPreet ਕਿੱਥੇ ਆ, ਕੀ ਆ, ਰੌਲਾ ਪੈ ਗਿਆ ਇਹਨਾਂ।
ਜੀ। ਉਹ ਕਹਿੰਦੇ ਵਾਇਆ ਨੇਪਾਲ ਵਗ ਗਏ।
ਹਾਂ, ਕੁਛ ਇਹੋ ਜਿਹੀਆਂ ਚਰਚਾਵਾਂ ਚੱਲੀਆਂ। ਫਿਰ ਜੇ ਉਹ ਚਲੇ ਗਏ, ਤੁਸੀਂ ਸੁੱਤੇ ਸੀਗੇ ਉਦੋਂ, ਤੇ ਤੁਸੀਂ ਆਪਣੀ ਇੰਟੈਲੀਜੈਂਸ ਪਿੱਛੇ ਪਿੱਛੇ ਲਾ ਛੱਡੀ ਜਦੋਂ ਲੋੜ ਨਹੀਂ ਸੀ, ਤੇ ਜਦੋਂ ਉਹਨੇ ਜਾਣਾ ਸੀ ਉਹ ਚੁੱਪ ਕਰਕੇ ਚਲੇ ਗਈ, ਇਹਦਾ ਮਤਲਬ ਤੁਸੀਂ ਸੁੱਤੇ ਹੀ ਰਹਿੰਦੇ ਆ ਕਿਤੇ।
ਹੂੰ ਹੂੰ
ਉਹ ਜਿਹੜੇ ਤੁਹਾਡੀਆਂ ਇੰਟੈਲੀਜੈਂਸ, ਮਤਲਬ ਜੇ ਉਹਦੇ ਤੇ ਕੋਈ ਪਰਚੇ ਆ, ਪਰ ਜੇ ਕੋਈ ਉਹਦੇ ਤੇ ਪਰਚਾ ਨਹੀਂ, ਉਹ ਆਵੇ ਜਾਵੇ, ਤੁਸੀਂ ਉਹਨੂੰ ਕੀ ਕਹਿ ਸਕਦੇ ਆ ਕਿ
ਹੂੰ ਇਹ ਵੀ ਸਰ ਸਵਾਲ ਉੱਠਦਾ, ਜਿਵੇਂ ਮੰਨ ਲਓ ਹੁਣ ਕਿਹਾ ਜਾ ਰਿਹਾ ਵੀ ਉਹ ਵਾਇਆ ਨੇਪਾਲ ਵਗ ਗਏ, ਜੇ ਮੰਨ ਲਓ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਸੀ, ਫਿਰ ਉਹ ਪਹਿਲਾਂ ਪ੍ਰਚਾਰ ਕਿਵੇਂ ਕਰਕੇ, ਪਹਿਲਾ ਤੰਤਰ ਕਿੱਥੇ ਸੀ?
ਨਹੀਂ ਰਾਜਵੀਰ, ਪਤਾ ਕੀ ਹੈ, ਇੱਥੇ ਕੋਈ ਕਾਨੂੰਨ ਦੇ ਨਾ ਤੇ ਕਾਨੂੰਨ ਦਾ ਰਾਜ ਹੈ, ਨਾ ਕੋਈ ਕਾਨੂੰਨ ਨਾ ਚੱਲਦਾ। ਜਿਹਦੀ ਚੱਲ ਗਈ, ਜਿਹੜਾ ਲੈ ਗਿਆ, ਬਸ ਉਹੀ ਲਾ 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 ਲਾ।
ਹੂੰ
ਮੈਂ ਇਹ ਬੜੇ ਅਫਸੋਸ ਦੀ ਗੱਲ ਆ ਇਹਨਾਂ ਨੇ, ਮੈਂ ਇਹੋ ਹੀ ਦੁਬਾਰਾ ਕਹੂੰਗਾ ਕਿ ਇਹ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਉਹ ਸਾਰਾ ਕਰਨ ਦੀ, ਇਹਦੇ ਤੇ ਵੀ ਕਰਨ ਦੀ ਕੋਸ਼ਿਸ਼ ਕੀਤੀ। ਪਰਚੇ ਇਹਦੇ ਤੇ ਉਦੋਂ ਵੀ ਦਰਜ ਹੋਏ ਆ, ਉਦੋਂ ਹੀ ਦਰਜ ਹੋਏ ਆ। ਕੰਚਨ ਤੇ ਤਿੰਨ ਪਰਚੇ ਦਰਜ ਹੋਏ ਹੋਏ ਆ ਲਿਖ ਵਿੱਚ ਵਿੱਚ ਜਿਹੜਾ ਉਹਦੀ ਕੁਰਬਾਨੀ ਦਿੱਤੀ ਹੈ ਜਿਹੜਾ ਐਸਐਸਪੀ ਰੂਰਲ ਅੰਮ੍ਰਿਤਸਰ ਵਾਲੇ ਨੂੰ, ਉਸ ਦੇ ਏਰੀਏ 'ਚ ਇਹਦਾ ਪਿੰਡ ਪੈਂਦਾ ਕੰਚਨ ਦਾ।
ਇਲੈਕਸ਼ਨ ਦੇ ਵਿੱਚ ਵਿੱਚ ਜੀ।
ਉਹ ਇਸੇ ਕਰਕੇ ਕੀਤਾ ਕਿ ਤੂੰ ਉਦੋਂ ਐਕਸ਼ਨ ਕਿਉਂ ਨਹੀਂ ਲਿਆ।
ਅੱਛਾ, ਇਹ ਮੇਨ ਵਿੱਚੋਂ ਗੱਲ ਇਹ ਹੈ।
ਹਾਂ, ਇਹ ਮੇਨ ਗੱਲ ਆ, ਮੇਨ ਗੱਲ ਇਹੀ ਹੈ।
ਅੱਛਾ।
ਹੁਣ ਉਹ KanchanPreet ਤੇ ਤੁਸੀਂ ਪਰਚੇ ਕਰ ਦੇਣੇ ਤੇ ਉਹਦਾ ਵਾਕਿਆ ਹੀ ਕੋਈ ਕ੍ਰਾਈਮ ਹੋਣਾ, ਉਹ ਤੇ ਦੋ ਅਲੱਗ-ਅਲੱਗ ਗੱਲਾਂ ਨਾ, ਪਰਚਾ ਤੇ ਕਿਸੇ ਦੇ ਵੀ ਕਰਾ ਦਿਓ।